ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਤਿਹਾਸਿਕ ਗੁਰਦੁਆਰਾ ਸ਼੍ਰੀ ਢਾਬਸਰ ਸਾਹਿਬ ਪਾਤਸ਼ਾਹੀ ਛੇਵੀਂ ਦੇ ਪਿੰਡ ਪੱਧਰੀ, ਜ਼ਿਲ੍ਹਾ ਤਰਨਤਾਰਨ ਦੇ ਦਰਸ਼ਨ ਕਰਵਾਉਂਦੇ ਹਾਂ। ਆਓ ਜਾਣਦੇ ਹਾਂ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਇਤਿਹਾਸ। ਇਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੋਨੇ ਦੀ ਕਲਗੀ ਦੇ ਨਾਲ ਸਜਾਇਆ ਜਾਂਦਾ ਹੈ। ਇਸ ਦੀ ਕਾਰ ਸੇਵਾ ਸੰਤ ਬਾਬਾ ਸ਼ਹੀਦ ਸਿੰਘ ਜੀ ਨੇ ਕਰਵਾਈ ਸੀ। ਆਓ ਦੇਖਦੇ ਹਾਂ ਪੂਰੀ ਵੀਡੀਓ ਅਖੀਰ ਤੱਕ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਢਾਬਸਰ ਦੀ ਧਰਤੀ ਹੈ। ਇਹ ਪਵਿੱਤਰ ਧਰਤੀ ਹੈ। ਇੱਥੇ ਮਹਾਂਪੁਰਸ਼ਾਂ ਨੇ, ਬਾਬਾ ਸ਼ਹੀਦ ਜੀ ਨੇ, ਜਿਹੜਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨਿਆ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਕਲਗੀ ਤੋੜਾ ਸੋਭਤ ਹੈ। ਤਖਤਾਂ ਤੇ ਅਰਦਾਸਾਂ ਬਹੁਤ ਹੁੰਦੀਆਂ, ਪਰ ਖੰਡਾ ਜਾ ਕੇ ਹੱਥ ਮੇ ਕਲਗੀ ਸੋਹੇ ਸੀਸ। ਇੱਕ ਗੁਰਦੁਆਰਾ ਢਾਬਸਰ ਦੀ ਧਰਤੀ ਹੈ ਜਿੱਥੇ ਕਲਗੀਧਰ ਦਸ਼ਮੇਸ਼ ਤਰ੍ਹਾਂ ਤਿਆਰ ਬਰ ਤਿਆਰ ਕੀਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ। ਇਹ ਸਾਡਾ ਵੀਰ ਹੈ ਜਿਹੜਾ ਕਿ ਸਵੇਰੇ 2 ਵਜੇ ਤੋਂ ਆਣ ਕੇ ਤੇ ਸਵੇਰੇ 8 ਵਜੇ ਤੱਕ ਇਹਨੂੰ ਤਿਆਰੀ ਕਰਾਉਂਦਾ ਹੈ। ਬਹੁਤ ਜ਼ਿਆਦਾ ਪਵਿੱਤਰਤਾ ਕਾਇਮ ਰੱਖੀ ਹੋਈ ਹੈ ਬਾਬਾ ਸ਼ਹੀਦ ਜੀ ਨੇ। ਬਾਬਾ ਸ਼ਹੀਦ ਜੀ ਹੋਣੀ ਬਚਨ ਕਰਿਆ ਕਰਦੇ ਸੀ, ਪੁੱਤ, ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪ੍ਰਗਟ ਕਰਕੇ ਗਏ ਆ, ਬੇਦਾਗ ਗੁਰੂ ਆ, ਨੇਕ ਲਿੰਕ ਅਵਤਾਰ ਗੁਰੂ ਨੂੰ ਅਸੀਂ ਉਡੀਕਦੇ ਆ ਤੇ ਗੁਰੂ ਸਾਡਾ ਪ੍ਰਗਟ ਕਰਕੇ ਗਿਆ ਵਾ, ਪਰ ਇਹਨੂੰ ਕਲਗੀ ਤੋੜਾ ਨਹੀਂ ਸਵਾਇਆ, ਇਹਨੂੰ ਲੋਕਾਂ ਨੇ ਲੜਾਈਆਂ ਬਣਾ ਲਈਆਂ। ਇਹ ਤੇ ਅਸੀਂ ਬੋਰੀ ਤੇ ਬਹਿ ਕੇ ਉਹ ਚੌਂਕੀਦਾਰਾ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਵਡਿਆਈ ਦੇ ਕੇ ਗਿਆ। ਅੱਜ ਵੀ ਸਾਡੇ ਜਿੰਨੇ ਸਰੀਰ ਰਹਿੰਦੇ ਆ, ਅਸੀਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਆ। ਕੋਈ ਸਾਡਾ ਵਿੱਚ ਵਧੀਕੀ ਨਹੀਂ ਕੋਈ, ਸਾਡੇ ਸਾਰੇ 'ਚ ਪਿਆਰ ਆ। ਕਿਸੇ ਦੇ ਨਾਲ ਸਾਡੇ 'ਚ ਵੱਡਾ ਛੋਟਾ ਕੋਈ ਨਹੀਂ। ਅਸੀਂ ਸਾਰਿਆਂ ਨਾਲ, ਸਾਡਾ ਹੁਣ ਭੈਣ ਜੀ ਹੋਣੀ ਆ, ਅਸੀਂ ਮਾਣ ਸਤਿਕਾਰ ਉਹਨਾਂ ਦਾ ਪਿਆਰ ਤਾਂ ਨਹੀਂ ਕਰਦੇ ਆ ਵੱਡੇ ਕਰਕੇ, ਪਰ ਉਹਨਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਹੀ ਲਾਉਂਦੇ ਆ। ਹੋਰ ਵੀ ਇੱਥੇ ਜਿੰਨੀ ਸਮੂਹ ਸੰਗਤ ਰਹਿੰਦੀ ਆ, ਸਾਡੇ ਮਾਲ ਧਾਨ ਆ, ਇੱਥੇ ਕੋਈ ਕਹਿਣ ਕਥਨ ਤੋਂ ਬਾਹਰ ਆ ਖਾਲਸਾ ਜੀ। ਇੱਥੇ ਕਹਿੰਦੇ ਬਾਬਾ ਜੀ ਹੋਣੀ ਆਂਦੇ ਹੁੰਦੇ ਰਾਜਧਾਨੀ ਖਾਲਸੇ ਦੀ ਆ। ਇੱਥੇ ਖਾਲਸਾ ਰਾਜ ਜਿਹੜਾ ਪ੍ਰਗਟ ਆ। ਇੱਥੇ ਗੁਰਦੁਆਰਾ ਢਾਬਸਰ ਆ ਇਸ ਧਰਤੀ ਦੇ ਉੱਤੇ। ਇੱਥੇ ਸੰਤ ਮਹਾਂਪੁਰਸ਼ ਵੱਡੀ ਪੱਧਰੀ ਦੇ ਹੋਏ ਆ ਬਾਬਾ ਮੋਤਾ ਸਿੰਘ ਜੀ। ਜਦੋਂ ਬਾਬਾ ਮੋਤਾ ਸਿੰਘ ਜੀ ਹੋਏ, ਆਪਣੇ ਆਪ ਸਰੀਰ ਖਿਲਾਰ ਲਿਆ ਕਰਦੇ ਸੀ। ਉਸ ਤੋਂ ਬਾਅਦ ਸਾਡਾ ਬਾਬਾ ਭੋਲਾ ਜੀ ਹੋਣੀ ਹੋਏ ਆ। ਬਾਬਾ ਭੋਲਾ ਜੀ ਕੰਡਿਆਂ ਦੀ ਸੇਜ ਤੇ ਸੌਂਦੇ ਹੁੰਦੇ ਸੀ। ਕੰਡਿਆਂ ਦੀ ਸੇਜ ਦੇ ਉੱਤੇ ਸਟੇਜ ਲਾਇਆ ਕਰਦੇ ਸੀ, ਆਪਦੀ ਵਿਛਾਈ ਕਰਿਆ ਕਰਦੇ ਸੀ। ਉਸ ਤੋਂ ਬਾਅਦ ਸਾਡੇ ਬਾਬਾ ਜੀ ਹੋਣੀ ਆਏ ਤੇ ਬਾਬਾ ਜੀ ਹੋਣਾਂ ਨੇ ਬੋਰੀ ਤੇ ਬਿਸਤਰਾ ਕੀਤਾ। ਬੋਰੀ ਤੇ ਬਿਸਤਰਾ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਵਡਿਆਈ ਦਿੱਤੀ। ਜਿੰਨਾ ਵੀ ਸਰੀਰ ਆਇਆ ਕਰਦਾ ਸੀ, ਬਾਬਾ ਜੀ ਹੋਣਾਂ ਦੇ ਬਚਨ ਸੁਣੇ ਆ। ਬਾਬਾ ਜੀ ਹੋਣੀ ਆਂਦੇ ਸੀ, ਮੇਰੇ ਕੋਲ ਕੁਛ ਨਹੀਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਲਓ, ਮੈਂ ਵੀ ਉਹ ਤੋਂ ਲਿਆ ਵਾ, ਤੁਸੀਂ ਉਹਦੇ ਕੋਲ ਲਓ, ਉਹਦੇ ਚਰਨ ਫੜੋ। ਪੈਰੀਂ ਹੱਥ ਨਹੀਂ ਸੀ ਲਾਉਣ ਦਿੰਦੇ ਹੁੰਦੇ, ਸਾਡੇ ਵਰਗੇ ਮੂਰਖ ਬਦੋ ਬਦੀ ਲਾ ਦਿੰਦੇ ਸੀ। ਫਿਰ ਵੀ ਸਾਨੂੰ ਸੇਵਾ ਆਂਦੇ ਸੀ, ਸੇਵਾ ਪੈ ਗਈ ਤੁਹਾਨੂੰ।
ਤੇ ਇਸ ਤਰ੍ਹਾਂ ਦਾ ਸਾਡੇ ਮਹਾਂਪੁਰਸ਼ਾਂ ਦੀ ਰੂਹ ਸੀ। ਤੇ ਇਸ ਤਰ੍ਹਾਂ ਹੁਣ ਜੇ ਉਹਨਾਂ ਦੇ ਬਚਨ ਦੱਸੀਏ ਨਾ, ਉਹ ਕਹਿੰਦੇ ਇੱਥੇ ਰਾਜਧਾਨੀ ਖਾਲਸੇ ਦੀ ਹੋਣੀ ਆ, ਖਾਲਸੇ ਦਾ ਰਾਜ ਹੋਣਾ, ਇੱਥੇ ਹਵਾਈ ਜਹਾਜ਼ ਉਤਰਿਆ ਕਰਨੇ ਆ, ਇੱਥੇ ਬਾਹਰਲਿਆਂ ਮੁਲਕਾਂ ਦੀਆਂ ਸਟੇਜਾਂ ਜਿਹੜੀਆਂ, ਇੱਥੋਂ ਹੁਕਮਨਾਮਾ ਜਾਰੀ ਹੋਊਗਾ ਤੇ ਸਾਰੇ ਵਰਲਡ ਦੇ ਵਿੱਚ ਉਹਦਾ ਇਹ ਹੁਕਮਨਾਮਾ ਜਾਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹੋਣਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਰਾਜ ਹੋਣਾ। ਇਹ ਬੰਦੇ ਦਾ ਰਾਜ ਨਹੀਂ ਆ, ਬੰਦਾ ਦਾ ਰਾਜ ਆ ਮਰ ਕੇ ਜੰਮਣ 'ਚ ਪਿਆ, ਰਾਜ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ। ਇਹ ਰਾਜੇ ਮਰ ਮੁੱਕ ਜਾਣੇ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਉਂਦਾ। ਅਸੀਂ ਹਰ ਹਰ ਵਕਤ ਨਵਾਂ ਨਰੋਆ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ, ਇਹ ਨਿਤ ਨਵਾਂ ਨਰੋਆ ਵਾ। ਇਸ ਕਰਕੇ ਖਾਲਸਾ ਜੀ, ਕਿੰਨਾ ਕੁ ਸਮਾਂ ਆਪਾਂ ਲਾਉਣਾ, ਇਹ ਧਰਤੀ ਨੂੰ ਆਪਾਂ ਪ੍ਰਗਟ ਕਰਕੇ ਵਿਖਾਉਣਾ ਹੈ। ਇਹ ਜਿਹੜੀ ਇਹ ਜਗ੍ਹਾ ਦੀ ਜਨਮ ਭੂਮੀ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ 2200 ਘੋੜਸਵਾਰ ਦੱਸਿਆ ਕਰਦੇ, ਬਾਬਾ ਜੀ ਹੁਣੀ ਵਚਨ ਕਰਿਆ ਕਰਦੇ ਸੀ। 2200 ਘੋੜਸਵਾਰ ਇੱਥੇ ਜਦੋਂ ਜੰਗ ਨੂੰ ਤਿਆਰੀਆਂ ਹੁੰਦੀਆਂ ਸੀ, ਇੱਥੇ ਮਤਾ ਪਾਸ ਹੋਇਆ। ਇੱਥੇ ਬਾਬਾ ਜੀ ਹੁਣੀ ਵਚਨ ਦੱਸਦੇ, ਬਾਬਾ ਜੀ ਹੁਣੀ ਬਾਬੇ ਬਿਧੀ ਚੰਦ ਤੋਂ ਆਂਦੇ ਤੀਰ ਮਾਰ ਕੇ ਢਾਬ ਦੇ ਵਿੱਚੋਂ ਪਾਣੀ ਪ੍ਰਗਟ ਕੀਤਾ ਸੀ। ਦੁਬਾਰਾ ਇਹਨਾਂ ਨੇ ਪ੍ਰਗਟ ਕਰਕੇ 2200 ਘੋੜਸਵਾਰ ਇੱਥੋਂ ਤਿਆਰ ਕਰਕੇ ਤੇ ਜੰਗ ਨੂੰ ਜਾਇਆ ਕਰਦੇ ਸੀ। ਉਸ ਤੋਂ ਬਾਅਦ ਉਹਨਾਂ ਦੇ ਵੱਡ ਵਡੇਰੇ ਬਾਬਾ ਬਿਧੀ ਚੰਦ ਜੀ ਦੇ ਅੰਸ਼ ਬੰਸ ਦੇ ਵਿੱਚੋਂ ਬਾਬਾ ਸੋਹਣ ਸਿੰਘ ਹੋਏ ਆ। ਨਿੱਕੇ ਨਿਸ਼ਾਨ ਸਾਹਿਬ ਉਹਨਾਂ ਚੜਾਏ ਆ। ਆਹ ਜਿਹੜੇ ਨਿੱਕੇ ਨਿਸ਼ਾਨ ਸਾਹਿਬ ਆ, ਬਾਬੇ ਸੋਹਣ ਸੋਹਣੇ ਬਾਬੇ ਜੱਸਾ ਹੋਣਾਂ ਨੇ ਇਹਨਾਂ ਗੁਰਮਤਾ ਕਰਕੇ ਨਗਰ ਦੇ ਨੂੰ ਇਕੱਠਾ ਕਰਕੇ ਤੇ ਫਿਰ ਇੱਥੇ ਉਹਨਾਂ ਨੇ, ਕਿਉਂਕਿ ਸੰਤਾਂ ਨੂੰ ਪਤਾ ਹੁੰਦਾ ਵੀ ਇੱਥੇ ਕੀ ਚੀਜ਼ ਆ, ਉਹਨਾਂ ਨੇ ਇਹ ਪ੍ਰਗਟ ਕੀਤੀ ਚੀਜ਼ ਵੀ ਇੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਏ। ਤੇ ਫਿਰ ਬਾਬਾ ਜੀ ਹੋਣਾਂ ਨੇ ਇਸ ਚੀਜ਼ ਨੂੰ ਪਾਣੀ ਪਾਇਆ, ਇਹਨੂੰ ਸਰ ਕੀਤਾ। ਬਾਬਾ ਭੋਲਾ ਜੀ ਕਹਿੰਦੇ ਇੱਧਰੋਂ ਸੰਤ ਆਉਣਗੇ, ਉਹ ਇਹਨੂੰ ਸਰ ਕਰ ਦੇਣਗੇ। ਤੇ ਹੁਣ ਬਈ ਸਾਡੇ ਉਹਨਾਂ ਤੋਂ ਵਰਸਾਏ ਹੋਏ ਸਾਡੇ ਇੱਥੇ ਭੈਣ ਜੀ ਹੋਣੀ ਆ, ਇਹ ਵੀ ਸਰ ਕਰੀ ਜਾਂਦੇ ਧਰਤੀ ਨੂੰ। ਇਹੋ ਜਿਹਾ ਸਰ ਕਰਦੇ ਆ, ਬੰਦੇ ਦੀ ਜ਼ਿੰਦਗੀ ਬਦਲ ਦਿੰਦੇ ਆ। ਜਿਹੜਾ ਕੋਈ ਇੱਥੇ ਆਉਂਦਾ, ਉਹ ਰੱਬ ਦੇ ਨਾਲ ਹੀ ਜੁੜ ਜਾਂਦਾ, ਉਹ ਰੱਬ ਦੇ ਹੀ ਗਾਣ ਗਾਈ ਜਾਂਦਾ, ਉਹਨੂੰ ਸੰਸਾਰ ਦੀ ਚੀਜ਼ ਭੁੱਲ ਜਾਂਦੀ ਆ। ਧੰਨਵਾਦ ਸਾਡੇ ਬਾਬਾ ਜੀ ਹੋਣਾਂ ਦਾ, ਜਿਹਨੇ ਸਾਨੂੰ ਕਿੱਥੋਂ ਚੱਲ ਕੇ, ਲੁਧਿਆਣੇ ਤੋਂ ਚੱਲ ਕੇ ਆਣ ਕੇ ਸਾਨੂੰ ਇੱਥੇ ਦਰਸ਼ਨ ਦਿੱਤੇ। ਤੇ ਅਸੀਂ ਆਣ ਕੇ ਲਹਿਲ ਕਲਾਂ ਪਿੰਡ ਆ ਬਾਬਾ ਜੀ ਦਾ, ਤੇ ਉਹਨਾਂ ਦਾ ਪਿਤਾ ਜੀ ਦਾ ਨਾਮ ਦਲੀਪ ਸਿੰਘ ਆ ਤੇ ਮਾਤਾ ਜੀ ਦਾ ਨਾਮ ਮੈਨੂੰ ਵਿਸਰ ਗਿਆ। ਤੇ ਇਹਨਾਂ ਉੱਥੇ ਜਨਮ ਲਿਆ ਤੇ ਇੱਥੇ ਆਣ ਕੇ ਇਹ ਪ੍ਰਗਟ ਕੀਤਾ ਬਾਬਾ ਜੀ ਨੇ। ਤੇ ਆਹ ਜਿਹੜੇ ਸਾਡਾ ਵੀਰ ਜੀ ਆ ਚੌਰ ਸਾਹਿਬ ਕਰਨ ਡਿਆ, ਇਹਨਾਂ ਨੇ ਟਾਂਗੇ ਤੇ ਸਵਾਰ ਕਰਕੇ ਤੇ ਬਾਬਾ ਜੀ ਨੂੰ ਅਨੰਦਪੁਰ ਸਾਹਿਬ ਲੈ ਕੇ ਜਾਇਆ ਕਰਦੇ ਸੀ। ਬਹੁਤ ਪਿਆਰ ਵਾਲੇ ਸਿੰਘ ਆ। ਤੇ ਹੋਰ ਵੀ ਸਾਡਾ ਇੱਕ ਬੱਗੀ ਵਾਲਾ ਸਿੰਘ ਆ, ਇਹਨਾਂ ਨੇ ਟਾਂਗਿਆਂ ਤੇ, ਦਾਸ ਵੀ ਇਹਨਾਂ ਦੇ ਟਾਂਗਿਆਂ ਤੇ ਬਹਿ ਕੇ ਅਨੰਦਪੁਰ ਸਾਹਿਬ ਗਏ ਜਦੋਂ ਪਹਿਲੀ ਵਾਰ ਗਏ ਆ। ਤੇ ਬਹੁਤ ਪਰ ਉਪਕਾਰ ਕਿਰਪਾ ਕੀਤੀ ਬਾਬਾ ਸ਼ਹੀਦ ਜੀ ਨੇ। ਵੇਖੋ, ਇੱਕ ਐਡੀ ਮਹਾਨ ਹਸਤੀ ਹੋ ਗਈ, ਪਤਾ ਨਹੀਂ ਕਿੰਨੀ ਕੁ ਮਤਲਬ ਉਹਨਾਂ ਦੀ ਜਾਇਦਾਦ ਹੈ ਪਿੱਛੇ, ਜੈਲਦਾਰੀ ਪਿੱਛੋਂ। ਤੇ ਆਣ ਕੇ ਬੋਰੀ ਤੇ ਬਹਿ ਕੇ ਬੰਦਗੀ ਕਰਕੇ ਤੇ ਸੰਗਤਾਂ ਨੂੰ ਤਾਰ ਕੇ ਗਏ ਆ। ਇਲਾਕੇ ਨੂੰ ਤਾਰ ਘੱਤਿਆ ਨਾ, ਤੇ ਇਲਾਕੇ ਵਾਲਿਓ, ਤੁਹਾਨੂੰ ਵੀ ਮਹਾਰਾਜ ਕਿਰਪਾ ਕਰੇ, ਸਾਨੂੰ ਬੁੱਧ ਸੁੱਧ ਦਵੇ, ਜਿਹੜੇ ਅਸੀਂ ਗੁਰੂ ਦੇ ਨਾਲ ਜੁੜ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਬੁਲਾਵੇ।